ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਅੱਜ ਸਵੇਰੇ ਸਵੇਰੇ ਮੌਸਮ ਬਹੁਤ ਵਧੀਆ ਜੀ, ਹਵਾ ਚੱਲਦੀ ਹੈ ਤੇ ਬੱਦਲ ਆ ਰਿਹਾ ਤੇ ਸਵੇਰੇ ਪਹਿਲਾਂ ਮੀਂਹ ਪੈ ਗਿਆ ਸੀ ਆਪਣੇ, ਇੱਕ ਸੜਾਕਾ ਜਿਹਾ ਪੈ ਕੇ ਹਟ ਗਿਆ ਸੀ ਤੇ ਹੁਣ ਫੇਰ ਬੱਦਲਵਾਈ ਹੈ, ਬਹੁਤ ਬੱਦਲ ਆ ਰਿਹਾ ਜੀ। ਕੈਮਰੇ 'ਚ ਘੱਟ ਕਾਲਾ ਦਿਖਦਾ ਨਾ, ਬਹੁਤ ਜ਼ਿਆਦਾ ਆ ਰਿਹਾ ਜੀ ਮੀਂਹ, ਪਤਾ ਨਹੀਂ ਆਊ ਜਾਂ ਨਹੀਂ, ਪਰ ਬੱਦਲ ਬਹੁਤ ਹੈ। ਠੰਡਾ ਮੌਸਮ ਹੋਇਆ ਹੋਇਆ, ਹਵਾ ਵਧੀਆ ਚੱਲਦੀ ਹੈ। ਬੱਦਲ ਲੰਘ ਗਿਆ ਜੀ, ਥੋੜਾ ਜਿਹਾ ਮੀਂਹ ਪੈ ਗਿਆ, ਥੋੜਾ ਜਿਹਾ ਸਵੇਰੇ ਪੈ ਗਿਆ ਸੀ ਪਹਿਲਾਂ, ਥੋੜਾ ਜਿਹਾ ਫੇਰ ਦੁਬਾਰੇ ਪੈ ਗਿਆ। ਬੱਦਲਵਾਈ ਤਾਂ ਬਣੀ ਹੋਈ ਹੈ ਹਜੇ, ਪਰ ਮੀਂਹ ਨਹੀਂ ਪੈ ਰਿਹਾ ਜੀ। ਚਲੋ ਜੀ, ਮੌਸਮ ਠੰਡਾ ਹੈ, ਹਵਾ ਚੱਲਦੀ ਹੈ ਵਧੀਆ, ਗਰਮੀ ਨਹੀਂ ਹੈਗੀ ਅੱਜ। ਤੇ ਇੱਧਰ ਆਪਾਂ ਕੱਪੜੇ ਧੋ ਕੇ ਸੁੱਕਣੇ ਪਾ ਦਿੱਤੇ ਨੇ ਜੀ ਸਾਰੇ। ਫਿਰ ਮੀਂਹ ਦਾ ਕੋਈ ਪਤਾ ਨਹੀਂ ਹੈਗਾ ਜੀ, ਜ਼ਿਆਦਾ ਮੀਂਹ ਆ ਜੇ, ਹਵਾ ਆ ਜੇ, ਫਿਰ ਲਾਈਟ ਕੱਟ ਲੈਂਦੇ ਨੇ, ਫਿਰ ਧੋਤੇ ਨਹੀਂ ਜਾਂਦੇ। ਮੀਂਹ ਤੋਂ ਪਹਿਲਾਂ ਮਸ਼ੀਨ ਚੱਲ ਰਹੀ ਸੀ ਆਪਣੀ, ਬਾਅਦ ਦੇ ਵਿੱਚ ਧੋ ਕੇ ਸੁੱਕਣੇ ਪਾ ਦਿੱਤੇ ਨੇ ਜੀ। ਇੱਥੇ ਲੱਗ ਗਈ ਸੀ ਜੀ ਮੈਂ ਸੂਟ ਸਟਿਚ ਕਰਨ। ਅੱਜ ਮੌਸਮ ਵਧੀਆ ਸੀਗਾ ਤੇ ਕੰਮ ਵੀ ਆਪਣੇ ਟਾਈਮ ਨਾਲ ਹੋ ਗਈ ਸੀ। ਸੂਟ ਦੀ ਕਟਿੰਗ ਕਰਕੇ ਜਿੰਨਾ ਕੁ ਬਣਦਾ ਆਪਾਂ ਉਨਾ ਕੁ ਬਣਾ ਲਾਂਗੇ, ਪਰ ਫਿਰ ਵੀ ਵਧੀਆ ਬਣ ਗਿਆ ਜੀ। ਅੱਜ ਇਕੱਲੀਆਂ ਮੂਹਰੀਆਂ ਰਹਿ ਗਈਆਂ, ਅੱਗੇ ਗਰਮੀ 'ਚ ਤਾਂ ਇੰਨਾ ਬਣਦਾ ਨਹੀਂ ਹੁੰਦਾ, ਘੱਟ ਹੀ ਬਣਦਾ। ਅੱਜ ਇਕੱਲੀਆਂ ਮੂਹਰੀਆਂ ਰਹਿ ਗਈਆਂ ਜੀ, ਬਾਕੀ ਬਣ ਗਿਆ ਸਾਰਾ। ਕੱਟਿਆ ਵੀ ਲੇਟ ਹੀ ਸੀਗਾ, ਸਵੇਰੇ ਕੰਮ ਕਰਕੇ ਘੰਟਾ ਰੈਸਟ ਕਰੀ, ਫੇਰ ਕੱਟਿਆ ਸੀਗਾ ਜੀ ਉੱਠ ਕੇ। ਤੇ ਮੌਸਮ ਠੰਡੇ ਕਰਕੇ ਬਣ ਗਿਆ ਜੀ ਇਹ ਵੀ ਅੱਜ, ਗਰਮੀ 'ਚ ਤਾਂ ਇੰਨਾ ਵੀ ਨਹੀਂ ਬਣਦਾ ਹੈਗਾ। ਕਿੱਦਾਂ ਦੇ ਲਿਆ ਕੇ ਰੱਖੇ ਪਏ ਸੀਗੇ, ਗਰਮੀ ਦੇ ਵਿੱਚ ਘੋਲ ਹੋਈ ਜਾਂਦੀ ਸੀ ਸਟਿਚ ਕਰਨ ਦੀ। ਤੇ ਸੋਚਿਆ ਜੀ ਅੱਜ ਮੌਸਮ ਵਧੀਆ, ਚਲੋ ਜਿੰਨਾ ਕੁ ਹੁੰਦਾ ਉਨਾ ਕੁ ਕਰ ਲੈਂਦੇ ਹਾਂ ਜੀ, ਕੁਛ ਕੱਲ੍ਹ ਨੂੰ ਹੋ ਜਾਊਗਾ, ਨਹੀਂ ਤਾਂ ਪਿਆਂ ਦੀ ਗਰਮੀ ਲੰਘ ਜਾਂਦੀ ਹੈ ਜੀ। ਗਰਮੀ ਜ਼ਿਆਦਾ ਹੋਣ ਕਰਕੇ ਦਿਲ ਹੀ ਨਹੀਂ ਕਰਦਾ ਹੈਗਾ, ਕੰਮ ਹੋਰ ਹੋ ਜਾਂਦੇ ਨੇ ਜੀ। ਸਵੇਰੇ ਸ਼ਾਮ ਦੁਪਹਿਰੇ ਐਂ ਹੁੰਦਾ ਫਿਰ ਵੀ ਰੈਸਟ ਕਰ ਲੈਂਦੇ ਹਾਂ। ਹੈਗਾ ਤਾਂ ਸਿੰਪਲ ਹੀ ਹੈ ਜੀ, ਜਿਹੜੇ ਆਪਾਂ ਅੱਗੇ ਦਿਖਾਈ ਸੀ ਵੀਡੀਓ 'ਚ। ਕੋਈ ਇਹਦੇ ਉੱਤੇ ਲੈਸ ਵਗੈਰਾ ਕੁਛ ਨਹੀਂ ਲਾਇਆ ਮੈਂ, ਸਿੰਪਲ ਹੀ ਸਿਲਾਈ ਕਰ ਲੈਣਾ ਬਸ ਜੀ। ਘਰੇ ਦੇਖ ਲੂੰਗੀ ਜੀ, ਲੈਸ ਕੋਈ ਮਿਲੀ ਨਾਲ ਇਹਦੇ ਤਾਂ ਲਾ ਲੂੰਗੀ ਜੀ ਚਾਕਾਂ ਚਾਕਾਂ ਦੇ, ਜੇ ਕੋਈ ਨਾ ਮਿਲੀ ਤਾਂ ਸਿੰਪਲ ਹੀ ਰੱਖ ਲੈਣਾ ਆਪਾਂ। ਇਹ ਡੇਲੀ ਵੀਅਰ ਵਾਲੀ ਹੈ ਜੀ, ਬਸ ਇੰਨਾ ਕੁ ਵੀ ਗਰਮੀ 'ਚ ਪਾਇਆ ਜਾਂਦਾ।
ਇੱਥੇ ਮਸ਼ੀਨ ਨੇ ਤੋੜ ਦਿੱਤਾ ਸੀ ਧਾਗਾ। ਕਈ ਵਾਰੀ ਐਂ ਕਰਦੀ ਹੈ ਜੀ, ਵਿੱਚ ਦੀ ਧਾਗਾ ਇਕੱਠਾ ਜਿਹਾ ਕਰ ਜਾਂਦੀ ਹੈ ਨੀਚੇ ਤੇ ਫਿਰ ਨਾਲ ਹੀ ਧਾਗਾ ਟੁੱਟ ਜਾਂਦਾ ਹੈ। ਜੇ ਵਧੀਆ ਟਿਕੀ ਚੱਲੀ ਜਾਂਦੀ ਹੈ ਤਾਂ ਚੱਲੀ ਜਾਂਦੀ ਹੈ। ਅੱਜ ਇਹਨੇ ਕਈ ਵਾਰੀ ਧਾਗਾ ਤੋੜ ਦਿੱਤਾ। ਪਹਿਲਾਂ ਸੂਟ ਸਟਿਚ ਕਰਿਆ ਆਪਾਂ, ਉਹਦੇ ਨਹੀਂ ਬਿਲਕੁਲ ਵੀ ਤੋੜਿਆ। ਅੱਜ ਪਤਾ ਨਹੀਂ ਕੀ ਹੋਇਆ ਸੀ, ਅੱਜ ਤੋੜ ਦਿੱਤਾ ਇਹਨੇ ਕਈ ਵਾਰੀ। ਤੇ ਤੇਲ ਵੀ ਮੈਂ ਦੇ ਕੇ ਮਸ਼ੀਨ ਨੂੰ ਪਹਿਲਾਂ ਸਾਫ਼ ਕਰਕੇ ਫੇਰ ਲੱਗੀ ਸੀ। ਸਫਾਈ ਵੀ ਜ਼ਰੂਰੀ ਹੈ ਜੀ ਮਸ਼ੀਨ ਦੀ। ਕੋਈ ਵੀ ਚੀਜ਼ ਹੈ ਸਫਾਈ ਨਾਲ ਹੀ ਰਹਿੰਦੀ ਹੈ ਜੀ, ਵਧੀਆ ਸੰਭਾਲ ਨਾਲ। ਤੇ ਇੱਥੇ ਮੈਂ ਕਰ ਰਹੀ ਸੀ ਜੀ, ਸਲਵਾਰ ਜੜ ਰਹੀ ਸੀ। ਕਮੀਜ਼ ਤਾਂ ਬਣਾ ਲਿਆ ਸੀ ਪਹਿਲਾਂ ਇਹਦੇ ਤੋਂ, ਹੁਣ ਸਲਵਾਰ ਜੜ ਕੇ ਵਲ ਪਾ ਦਿੱਤੇ ਸੀ ਇੱਥੇ। ਤੇ ਮੂਹਰੀਆਂ ਰਹਿ ਗਈਆਂ ਜੀ, ਇਹਨੂੰ ਸ਼ਾਮ ਨੂੰ ਕੰਮਾਂ ਦਾ ਟਾਈਮ ਹੋ ਗਿਆ ਸੀਗਾ, ਫਿਰ ਮੈਂ ਛੱਡ ਦਿੱਤੀਆਂ ਮੂਹਰੀਆਂ, ਫਿਰ ਕੰਮਾਂ ਨੂੰ ਹਨੇਰਾ ਹੋ ਜਾਂਦਾ ਜੀ। ਚਲੋ ਇੰਨਾ ਕੁ ਤਾਂ ਕੋਈ ਨਹੀਂ ਜੀ, ਕੱਲ੍ਹ ਨੂੰ ਮੂਹਰੀਆਂ ਬਣਾ ਲਾਂਗੇ, ਨਾਲੇ ਤਰਪਾਈ ਕਰ ਲਾਂਗੇ ਸੂਟ ਦੀ। ਕੱਲ੍ਹ ਨੂੰ ਸੂਟ ਤਿਆਰ ਹੋ ਜਾਊਗਾ ਆਪਣਾ। ਤੇ ਇੱਕ ਹੋਰ ਰਹਿੰਦਾ ਜੀ ਕੱਟਣ ਵਾਲਾ, ਆਈਂ ਵਿੱਚ ਦੀ ਥੋੜ੍ਹਾ ਥੋੜ੍ਹਾ ਕਰਕੇ ਉਹਨੂੰ ਸਟਿਚ ਕਰ ਲਾਂਗੇ ਆਪਾਂ, ਐਂ ਹੋ ਜਾਂਦੇ ਨੇ ਜੀ। ਕੰਮ ਤਾਂ ਜੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਕਰ ਲੈਂਦੇ ਹਾਂ। ਜੋ ਜੋ ਵੀ ਸਿੱਖੇ ਹੋਏ ਨੇ, ਕੰਮ ਹਰੇਕ ਆਉਣਾ ਚਾਹੀਦਾ, ਕਦੇ ਕੋਈ ਵੀ ਕਰਨਾ ਪੈ ਸਕਦਾ ਜੀ। ਸਟਿਚਿੰਗ ਦਾ ਵੀ ਪਹਿਲਾਂ ਤਾਂ ਮੈਂ ਵੱਧ ਕਰਦੀ ਹੁੰਦੀ ਸੀ, ਪਰ ਹੁਣ ਨਹੀਂ ਇੰਨਾ ਹੁੰਦਾ ਜੀ। ਜਿਹੜੇ ਹੁਣ ਕੋਈ ਲਾਈਨਿੰਗ ਵਾਲੇ ਸੂਟ ਹੁੰਦੇ ਨੇ ਸਰਦੀਆਂ ਦੇ ਵਿੱਚ, ਵਿਆਹ ਸ਼ਾਦੀ ਵਾਲੇ, ਉਹ ਆਪਾਂ ਬਾਹਰੋਂ ਸਟਿਚ ਕਰਵਾ ਲੈਂਦੇ ਹਾਂ ਤੇ ਇਹ ਘਰੇ ਕਰ ਲੈਂਦੇ ਹਾਂ ਜੀ। ਜਿਹੜਾ ਕੋਈ ਸਿੰਪਲ ਜਿਹਾ ਹੁੰਦਾ ਲਾਈਨਿੰਗ ਵਾਲਾ, ਉਹ ਤਾਂ ਘਰੇ ਵੀ ਕਰ ਲੈਂਦੇ ਹਾਂ। ਵਧੀਆ ਜਿਹੜੇ ਪਾਰਟੀ ਵੀਅਰ ਹੁੰਦੇ ਨੇ, ਉਹ ਬਾਹਰੋਂ ਕਰਵਾ ਲੈਂਦੇ ਹਾਂ। ਕੁਛ ਤਾਂ ਉਹਨਾਂ ਨੂੰ ਫਿਰ ਟਾਈਮ ਵੱਧ ਲੱਗਦਾ ਜੀ, ਤਾਂ ਕਰਕੇ ਹੋ ਜਾਂਦਾ, ਘਰੇ ਓਨਾ ਟਾਈਮ ਨਹੀਂ ਮਿਲਦਾ ਹੈਗਾ, ਫਿਰ ਕਈ ਦਿਨ ਰੁਲੀ ਜਾਂਦਾ ਪਿਆ। ਐ ਹੁੰਦਾ ਵੀ ਚਲੋ ਬਾਹਰੋਂ ਹੀ ਕਰਵਾ ਲੈਂਦੇ ਹਾਂ ਸਟਿਚ ਇਹਨੂੰ। ਕੁਛ ਸਿਆਲਾਂ ਦੇ ਵਿੱਚ ਦਿਨ ਛੋਟੇ ਹੋ ਜਾਂਦੇ ਨੇ, ਗਰਮੀ 'ਚ ਗਰਮੀ ਕਰਕੇ ਨਹੀਂ ਕੋਈ ਕੰਮ ਬਣਦਾ ਜੀ, ਸਿਆਲਾਂ ਦੇ ਵਿੱਚ ਦਿਨ ਜ਼ਿਆਦਾ ਛੋਟੇ ਹੁੰਦੇ ਨੇ, ਫੇਰ ਨਹੀਂ ਕੁਛ ਬਣਦਾ। ਜਦੋਂ ਠੀਕ ਜਿਹਾ ਮੌਸਮ ਹੁੰਦਾ ਉਦੋਂ ਹਜੇ ਵਧੀਆ ਕੰਮ ਹੋ ਜਾਂਦੇ ਨੇ। ਜ਼ਿਆਦਾ ਗਰਮੀ 'ਚ ਤਾਂ ਮਸ਼ੀਨ 'ਤੇ ਬੈਠਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ। ਅੱਜ ਦੋ ਤਿੰਨ ਵਾਰੀ ਸਵੇਰ ਦਾ ਮੀਂਹ ਪੈ ਗਿਆ, ਥੋੜ੍ਹਾ ਥੋੜ੍ਹਾ, ਜ਼ਿਆਦਾ ਤਾਂ ਨਹੀਂ ਪਿਆ ਜ਼ੋਰ ਦਾ, ਸੜਾਕਾ ਜਿਹਾ ਪੈ ਕੇ ਹਟ ਜਾਂਦਾ ਸੀ। ਮੌਸਮ ਵਧੀਆ ਰਿਹਾ ਦੁਪਹਿਰ ਤੱਕ ਤਾਂ, ਦੁਪਹਿਰੇ ਬਾਅਦ ਫੇਰ ਧੁੱਪ ਨਿਕਲ ਆਈ ਸੀ ਤੇ ਫਿਰ ਹੁਣ ਸ਼ਾਮ ਨੂੰ ਗਰਮੀ ਹੋਈ ਪਈ ਸੀ। ਜਿਹੜੇ ਟਾਈਮ ਮੈਂ ਵੀਡੀਓ ਐਡਿਟ ਕਰ ਰਹੀ ਹਾਂ ਜੀ, ਇਸ ਟਾਈਮ ਤੇ ਬਹੁਤ ਗਰਮੀ ਹੋਈ ਪਈ ਸੀ।
ਇੱਥੇ ਮੈਂ ਵੋਇਸ ਓਵਰ ਕਰ ਦਿੱਤੀ ਹੈ ਜੀ, ਪੱਖਾ ਚੱਲਦਾ ਸੀ ਤੇ ਨਾਲੇ ਮਸ਼ੀਨ ਦਾ ਖੜਕਾ ਜ਼ਿਆਦਾ ਹੋ ਰਿਹਾ ਸੀਗਾ, ਤਾਂ ਕਰਕੇ ਕਰ ਦਿੱਤੀ ਹੈ। ਇਹ ਸੂਟ ਦੇ ਵਿੱਚ ਥੋੜ੍ਹਾ ਜਿਹਾ ਕਾਣ ਸੀਗਾ, ਪਤਾ ਨਹੀਂ ਕਟਿੰਗ ਵੇਲੇ ਕਰ ਦਿੰਦੇ ਨੇ ਜੀ। ਜਿਹੜਾ ਪਹਿਲਾਂ ਮੰਗਾਇਆ ਸੀ ਆਨਲਾਈਨ, ਉਹ 'ਚ ਬਿਲਕੁਲ ਨਹੀਂ ਸੀਗਾ ਕਾਣ, ਇਹਦੇ ਵਿੱਚੋਂ ਨਿਕਲਿਆ ਕਾਣ, ਤਾਂ ਕੱਢ ਕੇ ਸਿਲਾਈ ਕਰਿਆ ਜੀ। ਫਿਰ ਵੀ ਦੇਖੋ ਜੀ, ਕਈ ਵਾਰੀ ਕੋਈ ਮਾੜਾ ਮੋਟਾ ਰਹਿ ਜੇ, ਉਹਦੇ ਨਾਲ ਹੀ ਕਮੀਜ਼ ਟੇਢਾ ਹੋਣ ਲੱਗ ਜਾਂਦਾ। ਕਟਿੰਗ ਤਾਂ ਕਾਣ ਕੱਢ ਕੇ ਹੀ ਕਰਿਆ ਜੀ ਸਾਰਾ। ਕਿਸੇ ਕਿਸੇ ਕੱਪੜੇ 'ਚ ਹੋ ਜਾਂਦਾ ਜੀ, ਜਾਂ ਤਾਂ ਕਟਿੰਗ ਵੇਲੇ ਹੀ ਕਰ ਦਿੰਦੇ ਨੇ ਉਹ, ਜਾਂ ਪਹਿਲਾਂ ਬਣਾਈ ਵੇਲੇ ਹੀ ਹੁੰਦਾ ਜੀ ਜਿਹੜਾ, ਉਹ ਔਖਾ ਕਰਦਾ। ਜਿਹੜਾ ਕਟਿੰਗ ਵੇਲੇ ਕਰ ਦਿੰਦੇ ਨੇ ਉਹ ਤਾਂ ਕੱਢਿਆ ਜਾਂਦਾ, ਸੌਖਾ ਹੀ ਨਿਕਲ ਜਾਂਦਾ। ਚਲੋ ਜੀ, ਹੌਲੀ ਹੌਲੀ ਕਰਕੇ ਆਪਾਂ ਬਣਾ ਲੈਂਦੇ ਹੁੰਦੇ ਹਾਂ ਸੂਟ, ਕਿਹੜਾ ਕੋਈ ਜਲਦੀ ਹੈ ਇੰਨੀ। ਇੱਥੇ ਬਣਾਉਂਗੀ ਜੀ ਹੁਣ ਮੈਂ ਸਬਜ਼ੀ। ਅੱਜ ਬਣਾਉਂਗੀ ਇਹ ਸੋਇਆਬੀਨ ਦੀਆਂ ਬੜੀਆਂ, ਥੋੜ੍ਹੀਆਂ ਜਿਹੀ ਬਣਾਉਂਗੀ ਮੈਂ ਆਪਦੇ ਜੋਗੀਆਂ, ਬੱਚੇ ਨਹੀਂ ਖਾਂਦੇ ਹੈਗੇ ਜੀ। ਤੇ ਇੱਧਰ ਆਪਾਂ ਮਸਾਲਾ ਤਿਆਰ ਕਰ ਲੈਂਦੇ ਹਾਂ, ਹਰੀਆਂ ਮਿਰਚਾਂ, ਲਸਣ ਤੇ ਪਿਆਜ਼, ਤੇ ਨਾਲ ਹੀ ਪਾ ਲਾਂਗੇ ਟਮਾਟਰ। ਸੋਇਆਬੀਨ ਦੀ ਭੁਰਜੀ ਖਾ ਲੈਂਦੇ ਨੇ ਜੀ ਬੱਚੇ, ਪਰ ਇਹ ਸਬਜ਼ੀ ਕਹਿੰਦੇ ਨੇ ਬੜੀਆਂ ਦੀ, ਇਹ ਨਹੀਂ ਖਾਣੀ ਅਸੀਂ। ਚੀਜ਼ ਤਾਂ ਵੀ ਇਹ ਵੀ ਉਹੀ ਹੈ, ਪਰ ਬੱਚਿਆਂ ਨੂੰ ਪਤਾ ਨਹੀਂ ਜੀ ਕੀ ਹੁੰਦਾ ਕਿ ਐ ਨਹੀਂ ਖਾਣੀ, ਉਹ ਨਹੀਂ ਖਾਣੀ। ਗੋਭੀ ਦੀ ਸਬਜ਼ੀ ਨਹੀਂ ਖਾਂਦੇ ਜੀ, ਗੋਭੀ ਦੇ ਪਰੌਂਠੇ ਖਾ ਲੈਣੇ ਨੇ, ਪਕੌੜੇ ਖਾ ਲੈਣੇ ਨੇ, ਸਬਜ਼ੀ ਨਹੀਂ ਖਾਣੀ। ਇਹ ਗੈਸ ਆਪਾਂ ਬੰਦ ਕਰ ਦਿੰਦੇ ਹਾਂ, ਥੋੜਾ ਟਾਈਮ ਇਹਦੇ ਵਿੱਚ ਹੀ ਭਿਉਂ ਕੇ ਰੱਖ ਦਿੰਦੇ ਹਾਂ ਇਹਨਾਂ ਨੂੰ ਆਪਾਂ। ਇਹ ਬਣਾਵਾਂਗੇ ਜੀ ਤੇਲ 'ਚ। ਤੇਲ ਮੈਂ ਪਾਉਂਗੀ ਥੋੜੇ। ਜੀਰਾ ਪਾ ਕੇ ਨਾਲ ਹੀ ਇਹ ਪੇਸਟ ਪਾ ਦਾਂਗੇ।
ਕਦੇ ਹੀ ਹੁੰਦਾ ਜੀ ਆਪਾਂ ਆਪਣੀ ਪਸੰਦ ਦੀ ਕੋਈ ਚੀਜ਼ ਬਣਾ ਲੈਂਦੇ ਹਾਂ, ਨਹੀਂ ਤਾਂ ਆਪਾਂ ਪਰਿਵਾਰ ਦੇ ਬਾਰੇ ਸੋਚਦੇ ਹਾਂ। ਜਿਹੜੀ ਚੀਜ਼ ਬਣਾ ਲੈਂਦੇ ਹਾਂ ਜੀ, ਬੱਚਿਆਂ ਨੂੰ ਪਸੰਦ ਹੈ, ਘਰਦਿਆਂ ਨੂੰ ਪਸੰਦ ਹੈ, ਉਹੀ ਬਣਾਉਂਦੇ ਹਾਂ ਆਪਾਂ ਜ਼ਿਆਦਾਤਰ ਤਾਂ। ਆਪਦੀ ਪਸੰਦ ਦੀ ਤਾਂ ਦਾਲ ਸਬਜ਼ੀ ਕਦੇ ਹੀ ਬਣਦੀ ਹੈ ਜੀ। ਅੱਗੇ ਤਾਂ ਮੈਂ ਕਦੇ ਨਹੀਂ ਬਣਾਈ ਜੀ ਆਪਦੀ ਪਸੰਦ ਦੀ, ਪਰ ਐਤਕੀ ਬੜੀਆਂ ਮੈਂ ਸੌਦਿਆਂ 'ਚ ਮੰਗਾ ਲਈਆਂ ਸੀ ਵੀ ਸ਼ਾਇਦ ਬੱਚੇ ਖਾ ਲੈਣ, ਭੁਰਜੀ ਵੀ ਖਾ ਲੈਂਦੇ ਨੇ, ਪਰ ਉਹ ਨਹੀਂ ਖਾਂਦੇ ਹੈਗੇ ਜੀ। ਤਾਂ ਕਰਕੇ ਥੋੜ੍ਹੀਆਂ ਥੋੜ੍ਹੀਆਂ ਬਣਾ ਕੇ ਮੈਨੂੰ ਇਹ ਖਤਮ ਕਰਨੀਆਂ ਪੈਣਗੀਆਂ ਜੀ, ਨਹੀਂ ਇਹ ਗਰਮੀ ਦੇ ਵਿੱਚ ਹੁਣ ਮੀਂਹਾਂ ਦਾ ਮੌਸਮ ਹੈ, ਖਰਾਬ ਹੋ ਜਾਣਗੀਆਂ ਫਿਰ ਪਈਆਂ। ਇਹਨਾਂ ਨੂੰ ਆਪਾਂ ਪਾਣੀ ਚੋਂ ਕੱਢ ਕੇ ਪਾਣੀ ਨਿਚੋੜ ਲੈਂਦੇ ਹਾਂ ਇਹਨਾਂ ਦਾ। ਇੱਕ ਪਾਉਂਗੀ ਜੀ ਆਲੂ ਮੈਂ ਇਹਦੇ ਵਿੱਚ, ਬਿਲਕੁਲ ਬਰੀਕ ਕੱਟ ਲਿਆ ਪਤਲਾ। ਤੇ ਇਹਦੇ ਵਿੱਚ ਪਾ ਲੈਂਦੇ ਹਾਂ ਜੀ ਲੂਣ ਮਿਰਚ ਆਪਾਂ। ਮਿਰਚਾਂ ਹਰੀਆਂ ਵੀ ਪਾਈਆਂ ਹੋਈਆਂ ਨੇ, ਲਾਲ ਥੋੜ੍ਹੀ ਜਿਹੀ ਪਾਈ ਹੈ। ਥੋੜ੍ਹਾ ਜਿਹਾ ਟਾਈਮ ਇਹਨੂੰ ਹੋਰ ਪਕਾ ਲੈਂਦੇ ਹਾਂ। ਮਸਾਲਾ ਤਿਆਰ ਹੈ ਆਪਣਾ। ਆਲੂ ਤੇ ਬੜੀਆਂ ਵਿੱਚ ਪਾ ਦਿੰਦੇ ਹਾਂ ਇਹਦੇ ਹੁਣ ਆਪਾਂ। ਪਹਿਲਾਂ ਆਪਾਂ ਇਹਨਾਂ ਨੂੰ ਕੱਲਿਆਂ ਨੂੰ ਦੋ ਤਿੰਨ ਮਿੰਟ ਹੋਰ ਸੇਕ ਲਵਾਵਾਂਗੇ। ਬੜੀਆਂ ਦੇ ਵਿੱਚ ਲੂਣ ਮਿਰਚ ਰਚ ਜੂਗਾ ਚੰਗੀ ਤਰ੍ਹਾਂ, ਫੇਰ ਪਾਣੀ ਪਾਵਾਂਗੇ ਜੀ।
ਤਿੰਨ ਚਾਰ ਮਿੰਟ ਸੇਕ ਲਵਾ ਲਿਆ ਆਪਾਂ ਇਹਨੂੰ। ਹੁਣ ਇਹਦੇ ਵਿੱਚ ਪਾਣੀ ਪਾ ਲੈਂਦੇ ਹਾਂ। ਜ਼ਿਆਦਾ ਪਤਲੀ ਨਹੀਂ ਬਣਾਉਂਦੇ ਇਹਨੂੰ, ਰਸ ਮਿੱਸੀ ਜਿਹੀ ਬਣਾਉਂਗੀ ਮੈਂ। ਗਲਾਸ ਪਾਣੀ ਦਾ ਪਾ ਲਿਆ, ਸਵਾ ਗਲਾਸ। ਥੋੜਾ ਜਿਹਾ ਪਹਿਲਾਂ ਸੀ, ਇੱਕ ਗਲਾਸ ਇਹ ਪਾ ਲਿਆ ਆਪਾਂ। ਹੁਣ ਇਹਨੂੰ ਢੱਕ ਦਿੰਦੇ ਹਾਂ। ਆਟਾ ਆਪਾਂ ਗੁੰਨ ਕੇ ਰੱਖ ਲਿਆ ਜੀ। ਇਹ ਦਾਲ ਬਣੀ ਤੋਂ ਫਿਰ ਰੋਟੀ ਬਣਾ ਲਾਂਗੇ। ਘਿਓ ਦਾ ਹੱਥ ਲਾ ਕੇ ਰੱਖ ਦਿੰਦੇ ਹਾਂ। ਇਹ ਦਾਲ ਨੂੰ ਥੋੜਾ ਜਿਹਾ ਟਾਈਮ ਹੋਰ ਲੱਗੂਗਾ। ਥੋੜੀ ਜਿਹੀ ਪਾ ਦਿੰਦੇ ਹਾਂ ਜੀ ਮੇਥੀ। ਹਰੇਕ ਦਾਲ ਸਬਜ਼ੀ ਦੀ ਜਾਨ, ਇਹ ਪਾਉਣ ਨਾਲ ਸਵਾਦ ਵੱਧ ਜਾਂਦਾ ਜੀ ਦਾਲ ਸਬਜ਼ੀ ਦਾ। ਥੋੜੀ ਜਿਹੀ ਦਾਲ ਆਪਣੀ ਤੇ ਥੋੜੀ ਜਿਹੀ ਮੇਥੀ ਪਾਈ ਹੈ। ਕੋਈ ਮਸਾਲਾ ਨਹੀਂ ਪਾਉਣਾ ਜੀ ਇਹਦੇ ਵਿੱਚ, ਮੈਂ ਅੱਜ ਸਿੰਪਲ ਹੀ ਬਣਾਵਾਂਗੇ। ਗਰਮੀ 'ਚ ਮਸਾਲੇ ਔਖਾ ਕਰਦੇ ਨੇ ਜੀ। ਅੱਜ ਮੀਂਹ ਵੀ ਪੈ ਗਿਆ ਸਵੇਰ ਦਾ ਦੋ ਤਿੰਨ ਵਾਰੀ, ਜ਼ਿਆਦਾ ਤਾਂ ਨਹੀਂ ਪਿਆ, ਥੋੜ੍ਹਾ ਹੀ ਪਿਆ, ਪਰ ਗਰਮੀ ਹੁਣ ਬਹੁਤ ਹੋਈ ਪਈ ਸ਼ਾਮ ਨੂੰ। ਤੇ ਇੱਧਰ ਆਪਣਾ ਦੁੱਧ ਰੱਖਿਆ ਹੋਇਆ ਜੀ, ਉਬਾਲੀ ਦੇ ਕੇ ਘੰਟਾ ਹੋ ਗਿਆ ਉਹਨੂੰ ਉਬਾਲੀ ਦਿੱਤੇ ਨੂੰ। ਦਾਲ ਆਪਣੀ ਤਿਆਰ ਹੈ ਜੀ ਬਣ ਕੇ। ਗੈਸ ਕਰ ਦਿੰਦੇ ਹਾਂ ਬੰਦ ਹੁਣ ਆਪਾਂ, ਫਿਰ ਜ਼ਿਆਦਾ ਗਾੜ੍ਹੀ ਹੋ ਜੂਗੀ। ਹੁਣ ਰੋਟੀ ਬਣਾ ਲਾਂਗੇ ਜੀ। ਪੰਦਰਾਂ ਮਿੰਟ ਪਹਿਲਾਂ ਗੁੰਨਿਆ ਹੋਇਆ ਆਟਾ ਤਾਂ ਬਹੁਤ ਵਧੀਆ ਹੋ ਜਾਂਦਾ।
ਚਲੋ ਜੀ, ਰੋਟੀ ਬਣਾ ਲਈਏ। ਅੱਜ ਦੀ ਵੀਡੀਓ ਇੰਨੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜਿਹੜੇ ਚੈਨਲ ਤੇ ਆਏ ਹੋ ਪਹਿਲੀ ਵਾਰ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅੱਜ ਦੀ ਵੀਡੀਓ ਇੰਨੀ ਜੀ, ਮਿਲਦੇ ਹਾਂ ਜੀ ਕੱਲ ਨੂੰ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।